ਅੱਲਾਹ ਤਾਲਾ ਦੇ ਨਾਮ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਰਹਿਮਤ ਵਾਲਾ ਹੈ। ਅ, ਸਰਦਾਰ ਗੁਰਜੀਤ ਸਿੰਘ ਜੀ ਪਿਛਲੇ ਦੋ ਸੌ ਸਤਵੰਜਾ ਦਿਨਾਂ ਤੋਂ ਇਸ ਟਾਵਰ ਦੇ ਉੱਤੇ ਇੱਕ ਮੋਰਚਾ ਲਾ ਕੇ ਬੈਠੇ ਨੇ। ਅ, ਇਸ ਮੋਰਚੇ ਦਾ ਮਕਸਦ ਇਹੀ ਸੀ ਕਿ ਜਨਤਾ ਦਾ, ਸਰਕਾਰ ਦਾ ਇਸ ਪਾਸੇ ਧਿਆਨ ਦਿਵਾਉਣਾ ਕਿ ਆਏ ਦਿਨ ਜਦ ਕੋਈ ਬੇਅਦਬੀ ਹੁੰਦੀ ਹੈ ਤੇ ਉਹਦੇ ਮੁਲਜ਼ਮਾਂ ਦੇ ਖਿਲਾਫ ਕੋਈ ਢੁਕਵਾਂ ਕਾਨੂੰਨ ਜਿਹੜਾ ਉਹ ਨਹੀਂ ਬਣਿਆ ਅਜੇ ਤੱਕ। ਤੇ ਪੰਜਾਬ ਦੇ ਵਿੱਚ ਕਿਉਂਕਿ ਬਰਗਾੜੀ ਤੋਂ ਬਾਅਦ ਇੱਕ ਟ੍ਰੈਂਡ ਜਿਹਾ ਚੱਲ ਪਿਆ ਸੀ, ਕਦੀ ਕਿਸੇ ਧਰਮ ਦੀ ਬੇਅਦਬੀ ਕੀਤੀ ਗਈ, ਕਦੀ ਕਿਸੇ ਧਰਮ ਦੀ, ਤੇ ਮੈਂ ਸਮਝਦਾ ਹਾਂ ਕਿ ਇਹਦੇ ਖਿਲਾਫ ਇੱਕ ਵਧੀਆ ਔਰ ਠੋਸ ਕਾਨੂੰਨ ਬਣਾਉਣਾ ਵਕਤ ਦੀ ਅਹਿਮ ਜ਼ਰੂਰਤ ਹੈ। ਔਰ ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ, ਮੈਨੂੰ ਪਤਾ ਲੱਗਿਆ ਕਿ ਕਾਨੂੰਨ ਦਾ ਮੁਸੱਵਦਾ ਤਿਆਰ ਹੈ। ਅ, ਸ਼੍ਰੀ ਅਮਨ ਅਰੋੜਾ ਜੀ ਜਿਹੜੇ ਮੰਤਰੀ ਨੇ, ਉਹਨਾਂ ਨਾਲ ਇਹਨਾਂ ਦੀ ਗੱਲਬਾਤ ਵੀ ਚੱਲ ਰਹੀ ਹੈ। ਲੇਕਿਨ ਉਸ ਕਾਨੂੰਨ ਦੇ ਮੁਸੱਵਦੇ 'ਚ ਮੈਂ ਕਹਿਣਾ ਚਾਹੁੰਦਾ ਕਿ ਇਹ ਵੀ ਜਿਹੜਾ ਵੀ ਕੋਈ ਬੇਅਦਬੀ ਦਾ ਕਾਂਡ ਹੁੰਦਾ ਹੈ ਲਿਆਇਆ ਜਾਏਗਾ ਔਰ ਫੈਸਲੇ ਦਾ ਜਿਹੜਾ ਇੰਪਲੀਮੈਂਟ ਹੈ, ਜਿਹੜੀ ਸਜ਼ਾ ਦਿੱਤੀ ਜਾਏਗੀ, ਉਹ ਜਨਤਕ ਤੌਰ ਤੇ ਦਿੱਤੀ ਜਾਏਗੀ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੀਆਂ ਵੀ ਤਾਕਤਾਂ ਜਿਹੜੇ ਵੀ ਧਰਮਾਂ ਦੇ ਖਿਲਾਫ ਬੇਅਦਬੀ ਕਰਨੀਆਂ ਚਾਹੁੰਦੀਆਂ, ਉਹਨਾਂ ਨੂੰ ਕੰਨ ਹੋ ਜਾਵੇ ਕਿ ਪੰਜਾਬ ਦੀ ਧਰਤੀ ਤੇ ਅਗਰ ਕੋਈ ਬੇਅਦਬੀ ਕਰਨ ਦੀ ਕੋਸ਼ਿਸ਼ ਕਰੋਗੇ ਤੇ ਉਹਦੀ ਸਖਤ ਸਜ਼ਾ ਜਿਹੜਾ ਜਨਤਕ ਤੌਰ ਤੇ ਲਵੇ।
ਪੰਜਾਬ ਤੱਕ ਮਿਸਾਲ ਹੈ, ਸਾਰੇ ਧਰਮਾਂ ਦੇ ਲੋਕ ਇੱਕ ਗੁਲਦਸਤੇ ਕੇ ਵਾਂਗੂ ਰਹਿੰਦੇ ਹੈ।
ਜੀ।
ਆਪ ਜੀ ਕੀ ਕਹੋਗੇ?
ਪੰਜਾਬ ਅੱਜ ਤੋਂ ਨਹੀਂ, ਪਿਛਲੇ ਕਈ ਹਜ਼ਾਰ ਸਾਲਾਂ ਤੋਂ, ਔਰ ਅਗਰ ਤੁਸੀਂ ਦੇਖੋ ਤੇ ਪਹਿਲੀ ਪਾਤਸ਼ਾਹੀ ਧੰਨ ਧੰਨ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਿਹੜਾ ਇਤਿਹਾਸ ਹੈ, ਉਹਦੇ 'ਚ ਤੁਹਾਨੂੰ ਸਿੱਖ ਪੰਥ ਦੇ ਸੱਜੇ ਖੱਬੇ ਮੁਸਲਮਾਨ ਤੇ ਹਿੰਦੂ ਐਨ ਭਰਾਵਾਂ ਵਾਂਗੂ ਜੁੜੇ ਖੜੇ ਨਜ਼ਰ ਆਉਣਗੇ। ਚਾਹੇ ਤੁਸੀਂ ਭਾਈ ਲਾਲੋ ਤੋਂ ਲੈ ਲਓ ਤੇ ਫਿਰ ਦੀਵਾਨ ਟੋਡਰਮਲ ਨੂੰ ਲੈ ਲਓ, ਚਾਹੇ ਮਲਾ ਨਵਾਬ ਮਲੇਰਕੋਟਲੇ ਨੂੰ ਲੈ ਲਓ ਜਾਂ ਨਬੀ ਖਾਂ ਗਨੀ ਖਾਨ ਨੂੰ ਲੈ ਲਓ, ਤੁਹਾਨੂੰ ਮੁਸਲਮਾਨ ਤੇ ਹਿੰਦੂ ਜਿਹੜੇ ਨੇ ਉਹ ਸਿੱਖ ਕੌਮ ਦੇ ਨਾਲ ਹਮੇਸ਼ਾ ਸੱਜੀਆਂ ਖੱਬੀਆਂ ਬਾਹਾਂ ਬਣ ਕੇ ਖੜੇ ਰਹੇ ਨੇ। ਅੱਜ ਵੀ ਇਹ ਜਿਹੜੀਆਂ ਤਿੰਨੋਂ ਕੌਮਾਂ ਨੇ, ਇਹ ਆਪਸ ਦੇ ਵਿੱਚ ਜੁੜੀਆਂ ਹੋਈਆਂ ਨੇ। ਦੁਨੀਆ ਦੀ ਕੋਈ ਤਾਕਤ ਕਿਸੇ ਸ਼ਰਾਰਤ ਦੇ ਜ਼ਰੀਏ ਸਾਡੀ ਏਕਤਾ ਨੂੰ ਤੋੜ ਨਹੀਂ ਸਕਦੀ।
ਪੰਜਾਬ ਦੇ ਵਿੱਚ।